ਪੰਜਾਬ ਭਰ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਪੰਜਾਬ ਭਰ ਦੇ ਵਿੱਚ ਟਰੈਕਟਰ ਮਾਰਚ ਕੱਢੇ ਜਾਣੇ ਹਨ। ਜੇ ਗੱਲ ਸੰਗਰੂਰ ਦੀ ਕੀਤੀ ਜਾਵੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਇੱਕ ਵੱਡਾ ਕਾਫਲਾ ਸੰਗਰੂਰ ਦੇ ਪਸੌੜ ਪਿੰਡ ਦੀ ਅਨਾਜ ਮੰਡੀ ਤੋਂ ਲੁਧਿਆਣਾ ਲਈ ਰਵਾਨਾ ਹੋਇਆ। ਲੁਧਿਆਣੇ ਦੇ ਵਿੱਚ ਇੱਕ ਵੱਡਾ ਟਰੈਕਟਰ ਮਾਰਚ ਕੱਢਿਆ ਜਾਵੇਗਾ। ਕਿਸਾਨਾਂ ਦਾ ਕਹਿਣਾ ਸੀ, ਇਹ ਫੈਸਲਾ ਕਿਸਾਨਾਂ ਦੇ ਹਿੱਤ ਵਿੱਚ ਨਹੀਂ, ਸਰਕਾਰ ਨੂੰ ਇਹ ਫੈਸਲਾ ਤੁਰੰਤ ਵਾਪਸ ਲੈਣਾ ਚਾਹੀਦਾ ਹੈ।
ਪੰਜਾਬ ਭਰ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਹਨ ਅਤੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਜ਼ਿਲ੍ਹਾ ਸੰਗਰੂਰ ਦੇ dhuri ਵਿੱਚ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਮਿਲ ਕੇ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮੌਕੇ ਕਿਸਾਨਾਂ ਦਾ ਇੱਕ ਵੱਡਾ ਕਾਫਲਾ ਲੁਧਿਆਣਾ ਵਿੱਚ ਹੋਣ ਵਾਲੇ ਟਰੈਕਟਰ ਮਾਰਚ ਵਿੱਚ ਸ਼ਾਮਲ ਹੋਣ ਲਈ ਰਵਾਨਾ ਹੋਇਆ। ਕਿਸਾਨਾਂ ਦਾ ਕਹਿਣਾ ਸੀ ਕਿ ਇਹ ਪਾਲਿਸੀ ਕਿਸਾਨਾਂ ਦੇ ਵਿਰੁੱਧ ਹੈ। ਇਸ ਪਾਲਿਸੀ ਦੇ ਆਉਣ ਨਾਲ ਵੱਡੇ ਘਰਾਣੇ ਕਦੇ ਵੀ ਕਿਸਾਨਾਂ ਦੀ ਜ਼ਮੀਨ ਤੇ ਕਾਬਜ਼ ਹੋ ਸਕਦੇ ਹਨ। ਇਸ ਦੇ ਲਈ ਸਮੂਹ ਕਿਸਾਨ ਜਥੇਬੰਦੀਆਂ ਮਿਲ ਕੇ ਇਸ ਪਾਲਿਸੀ ਦਾ ਵਿਰੋਧ ਕਰ ਰਹੀਆਂ ਹਨ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਆਪ ਕਰੋ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ।
ਪ੍ਰਦਰਸ਼ਨ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਮਾਰਚ ਕਰਨਗੇ। ਇਹ ਮੇਰੇ ਖਿਆਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਕਰ ਰਹੀਆਂ।
ਸਰ, ਕੱਲ ਅਮਨ ਅਰੋੜਾ ਨੇ ਕਿਹਾ ਕਿ ਅਸੀਂ ਬੈਠਣ ਨੂੰ ਤਿਆਰ ਹਾਂ, ਸੁਝਾਅ ਦੇਣ ਜਥੇਬੰਦੀਆਂ ਆ ਕੇ ਕਿ ਕਿਸ ਤਰ੍ਹਾਂ ਜਿਹੜੇ ਪੋਜ਼ਿਟਿਵ ਸੁਝਾਅ ਹੋਣਗੇ ਸੁਣੇ, ਕਿਵੇਂ ਦੇਖਦੇ ਹੋ?
ਉਹ ਤਾਂ ਰੋਜ਼ ਹੀ ਬਹਿੰਦੇ ਨੇ, ਜੇ ਕਿਸੇ ਬੁਲਾਉਣ ਤਾਂ ਸਹੀ, ਸਾਨੂੰ ਬੁਲਾਉਣ, ਲੋਕਾਂ ਨੂੰ ਬੁਲਾਉਣ, ਪਿੰਡਾਂ ਦੇ ਲੋਕਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿੱਚ ਮੀਟਿੰਗਾਂ, ਲੋਕਾਂ ਦੀ ਆਵਾਜ਼ ਸੁਣਨ ਕੀ ਕਹਿੰਦੇ ਨੇ ਲੋਕ। ਸਾਡੇ ਨਾਲ ਗੱਲ ਕਰਨ ਨਾਲੋਂ ਤਾਂ ਜ਼ਿਆਦਾ ਜਿਹੜੇ ਪ੍ਰਭਾਵਿਤ ਹਿੱਸੇ ਨੇ, ਜਿਹੜੇ 'ਚ ਤੁਸੀਂ ਜਾ ਰਹੇ ਹੋ ਜ਼ਮੀਨਾਂ ਅਕਵਾਇਰ ਕਰਨ, ਉੱਥੇ ਜਾ ਕੇ ਪਿੰਡਾਂ ਦੀਆਂ ਕਚਹਿਰੀਆਂ ਦੇ ਵਿੱਚ ਜਾ ਕੇ ਬੈਠੋ ਤਾਂ ਸਹੀ ਨਾ, ਉਹਨਾਂ ਨਾਲ ਗੱਲ ਕਰੋ, ਉਹਨਾਂ ਦੀ ਤਸੱਲੀ ਕਰਾਓ। ਜੇ ਲੋਕਾਂ ਨੂੰ ਇਹ ਫਾਇਦੇਮੰਦ ਚੀਜ਼ ਹੋਵੇ, ਲੋਕ ਤਾਂ ਭੱਜ ਭੱਜ ਤੁਹਾਡੇ ਕੋਲੇ ਆਉਣ। ਹੁਣ ਤੁਸੀਂ ਉਹਨਾਂ ਕੋਲੇ ਨਹੀਂ ਜਾਂਦੇ, ਤੁਸੀਂ ਉਹਨਾਂ ਕੋਲੇ ਜਾਓ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਜ਼ਿਆਦਾਤਰ ਕਿਸਾਨ ਤਾਂ ਇਹਦੇ ਹੱਕ ਦੇ ਵਿੱਚ ਨੇ, ਸਿਰਫ ਰਾਜਨੀਤਿਕ ਪਾਰਟੀਆਂ ਤੇ ਕੁਝ ਕਿਸਾਨ ਜਥੇਬੰਦੀਆਂ।
ਐ ਤਾਂ ਮੋਦੀ ਵੀ ਕਹਿੰਦਾ ਸੀ ਮੈਂ ਸਾਡੇ ਕਿਸਾਨ ਜਥੇਬੰਦੀਆਂ ਦਾ ਇਹ ਕਹਿੰਦੇ ਨੇ ਕਾਨੂੰਨੀ ਬਹੁਤ ਵਧੀਆ ਨੇ, ਮਗਰੋਂ ਕਿਉਂ ਰੱਦ ਕਰਨੇ ਪੈ ਗਏ ਬਈ? ਐ ਤਾਂ ਬਾਦਲ ਕਾ ਲਾਣਾ ਵੀ ਕਹਿੰਦਾ ਸੀ ਕਾਨੂੰਨ ਬਹੁਤ ਵਧੀਆ ਨੇ, ਮਗਰੋਂ ਕਿਉਂ ਕਹਿਣਾ ਪਏਗਾ ਵੀ ਇਹ ਗਲਤ ਨੇ? ਇਹ ਤਾਂ ਮਗਰੋਂ ਕਹਿੰਦੇ ਹੁੰਦੇ ਨੇ, ਪਹਿਲਾਂ ਨਹੀਂ ਕਹਿੰਦੇ ਹੁੰਦੇ।
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਇਕੱਠੇ ਹੋਏ ਹੋ, ਕੀ ਪ੍ਰੋਗਰਾਮ ਕੀ ਹੈ ਜੀ?
ਦੇਖੋ, ਅੱਜ ਲੁਧਿਆਣੇ ਦੇ ਲਗਭਗ ਜਿੰਨਾ ਪਿੰਡਾਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਉਹਨਾਂ ਨੇ ਜ਼ਮੀਨ ਆ ਜਿਹੜੀ ਉਹਦੇ ਤੇ ਉਹ ਜਾਣੀ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਾਈ ਹੈਗੀ ਆ ਵੀ ਕੋਈ ਉਹਨੂੰ ਜ਼ਮੀਨ ਨੂੰ ਵੇਚ ਨਹੀਂ ਸਕਦਾ, ਕੋਈ ਲੋਨ ਨਹੀਂ ਲੈ ਸਕਦਾ, ਕਿਉਂਕਿ ਉਹ ਕਿਹਾ ਜਾ ਰਿਹਾ ਡਿਵੈਲਪਮੈਂਟ ਕਰਾਂਗੇ ਵੀ ਉੱਥੇ ਕਲੋਨੀਆਂ ਉਸਾਰਾਂਗੇ। ਪੂਰੇ ਪਿੰਡਾਂ ਨੇ ਵਿਰੋਧ ਕੀਤਾ, ਜਿੱਥੇ ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਅੱਜ ਬਹੁਤ ਵੱਡੇ ਟਰੈਕਟਰ ਮਾਰਚ ਨੇ ਜਿਹੜੇ, ਗੱਡੀਆਂ ਦੇ ਮਾਰਚ ਨੇ ਜਿਹੜੇ, ਉਹ ਕੀਤੇ ਜਾ ਰਹੇ ਨੇ। ਅੱਜ ਜਾਣੀ ਅਸੀਂ ਭਸੌੜ ਮੰਡੀ ਦੇ ਵਿੱਚ ਬਹੁਤ ਵੱਡਾ ਸਾਡਾ ਕਾਫਲਾ ਜਿਹੜਾ ਇਕੱਠਾ ਹੋ ਰਿਹਾ, ਜਿਹੜਾ ਲੁਧਿਆਣੇ ਦੇ ਸਾਰੇ ਪਿੰਡਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਧਨਾਂ ਦੇ ਨਾਲ ਅੱਜ ਅਸੀਂ ਜਿਹੜਾ ਵੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਵਾਪਸ ਲਵੇ ਤੇ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰੇ। ਇਸ ਕਰਕੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਆ, ਅਸੀਂ ਇਹ ਕਹਿਣਾ ਚਾਹੁੰਦੇ ਆ ਵੀ 27,111 ਪਲਾਟ ਨੇ ਜਿਹੜੀਆਂ ਜ਼ਮੀਨਾਂ ਨੇ ਉਹ ਤਾਂ ਪਹਿਲਾਂ ਹੀ ਵਾਧੂ ਪਈਆਂ ਹੈਗੀਆਂ ਨੇ। ਉਹ ਅਜੇ ਤੱਕ ਜਿਨ੍ਹਾਂ ਕਿਸਾਨਾਂ ਨੇ ਮੋਹਾਲੀ ਦੇ ਵਿੱਚ ਉਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀਆਂ ਜ਼ਮੀਨਾਂ ਦਿੱਤੀਆਂ ਨੇ, ਉਹਨਾਂ ਨੂੰ ਅਜੇ ਤੱਕ ਉਹਨਾਂ ਦੇ ਕਬਜ਼ੇ, ਪਲਾਟਾਂ ਦੇ ਕਬਜ਼ੇ ਨਹੀਂ ਦਿੱਤੇ ਗਏ। ਲੋਕ ਭਟਕਦੇ ਫਿਰਦੇ ਨੇ। ਇਸ ਕਰਕੇ ਇਹ ਜ਼ਮੀਨਾਂ ਖੋਹਣ ਦਾ ਜਿਹੜਾ ਬਹਾਨਾਬਾਜ਼ੀ ਆ, ਕੁੱਲ ਜ਼ਮੀਨ ਦੇ ਉੱਤੇ ਕਬਜ਼ਾ, ਕਿਸੇ ਵੀ ਹਾਲਤ ਦੇ ਵਿੱਚ ਕਿਸਾਨ ਜ਼ਮੀਨਾਂ ਦੇ ਉੱਤੇ ਕਬਜ਼ਾ ਜਿਹੜਾ ਨਹੀਂ ਹੋਣ ਦੇਣਗੇ।
ਸਰਕਾਰ ਕਹਿ ਰਹੀ ਹੈ ਵੀ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਾਂਗੇ। ਨਾਲ
ਜਿਹੜੇ ਸਰਕਾਰ ਤਾਂ ਪਹਿਲਾਂ ਕਹਿੰਦੀ 30,000 ਦੇਵਾਂਗੇ, ਫਿਰ ਹੁਣ ਕਹਿੰਦੇ 50,000 ਦੇਵਾਂਗੇ, ਹੁਣ ਕਹਿੰਦੇ ਅਸੀਂ ਲੱਖ ਰੁਪਈਆ ਵੀ ਠੇਕਾ ਦਿਆ ਕਰਾਂਗੇ। ਜਾਣੀ ਇਸ ਕਰਕੇ ਫਰਾਡ ਕੀਤਾ ਜਾ ਰਿਹਾ ਲੋਕਾਂ ਨਾਲ, ਧਰੋਹ ਕੀਤਾ ਜਾ ਰਿਹਾ ਲੋਕਾਂ ਨਾਲ, ਜ਼ਮੀਨਾਂ ਖੋਹਣ ਦੀ ਪੂਰੀ ਤਿਆਰੀ ਆ। ਇਸ ਕਰਕੇ ਇਹ ਬਹੁਤ ਵੱਡਾ ਫਰਾਡ ਕਰ ਰਹੀ ਆ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ ਤੇ ਮੋਦੀ ਦੀ ਸਰਕਾਰ ਲੋਕਾਂ ਦੇ ਨਾਲ।
ਦੇਖੋ, ਗੱਲ ਇਹ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਇਹ ਪਾਲਿਸੀ ਲੈ ਕੇ ਆਏ ਹੈ, ਇਹ ਪਾਲਿਸੀ ਜਿਹੜਾ ਸੈਂਟਰ ਤੋਂ 2013 ਐਕਟ ਆਇਆ ਸੀ ਉਹਦੇ ਆਧਾਰ 'ਤੇ ਇਹ ਪਾਲਿਸੀ ਜਿਹੜੀ ਇਹ ਪਾਲਿਸੀ ਲੈ ਕੇ ਆਏ ਹੈ। ਇਹ ਪਾਲਿਸੀ 2013 ਦਾ ਬਿੱਲ ਇਹ ਬੋਲਦਾ ਹੈ ਵੀ ਜਦੋਂ ਤੱਕ ਤੁਸੀਂ ਜ਼ਮੀਨ ਗ੍ਰਹਿਣ ਕਰਨੀ ਹੈ, ਜੇ ਉਹ ਕਿਸੇ ਹਸਪਤਾਲ ਵਾਸਤੇ, ਜਨਤਕ ਸੇਵਾਵਾਂ ਵਾਸਤੇ ਕਰਨੀ ਹੈ, ਤਾਂ 70% ਲੋਕਾਂ ਦੀ ਸਹਿਮਤੀ ਚਾਹੀਦੀ ਹੈ, ਉਦੋਂ ਬਿਨਾਂ ਤੁਸੀਂ ਇਹਨੂੰ ਪਾਸ ਨਹੀਂ ਕਰ ਸਕਦੇ। ਦੂਜੀ ਗੱਲ ਇਹ ਹੈ ਵੀ ਜੇ ਤੁਸੀਂ ਪ੍ਰਾਈਵੇਟਾਂ ਵਾਸਤੇ, ਸਾਂਝੀਵਾਲਤਾ ਵਾਸਤੇ ਕਰਨਾ ਹੈ ਤਾਂ 80% ਲੋਕਾਂ ਦੀ ਸਹਿਮਤੀ ਹੋਣੀ ਚਾਹੀਦੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਇਹ ਸਰਕਾਰ ਕਰ ਰਹੀ ਹੈ ਇਹ ਗੈਰ ਕਾਨੂੰਨੀ ਹੈ। ਇਹਨਾਂ ਦਾ ਜਿਹੜਾ ਆਪਦਾ ਸੈਂਟਰ ਦਾ ਬਣਾਇਆ ਕਾਨੂੰਨ ਹੈ ਉਹਦੇ ਵਿਰੋਧ 'ਚ ਜਾਂਦੀ ਹੈ। ਉਹ ਕਾਨੂੰਨ ਇਹ ਬੋਲਦਾ ਹੈ ਵੀ ਜਦੋਂ ਵੀ ਤੁਸੀਂ ਜ਼ਮੀਨ ਗ੍ਰਹਿਣ ਕਰਨੀ ਹੈ, ਸਭ ਤੋਂ ਪਹਿਲਾਂ ਡਰਾਫਟ ਲੈ ਕੇ ਆਓ, ਡਰਾਫਟ ਤੋਂ ਬਾਅਦ ਲੋਕਾਂ 'ਚ ਜਾਓ, ਲੋਕਾਂ ਦੀਆਂ ਗ੍ਰਾਮ ਸਭਾਵਾਂ ਕਰਾਓ, ਸਭਾਵਾਂ ਕਰਾਉਣ ਤੋਂ ਬਾਅਦ ਇਹ ਲੋਕਾਂ ਦੀ ਸਹਿਮਤੀ ਪਾਓ। ਇਕੱਲਾ ਇਹ ਨਹੀਂ ਵੀ ਜ਼ਮੀਨਾਂ ਦੀ ਸਹਿਮਤੀ ਪਾਓ, ਜਿਹੜੇ ਉਸ ਪਿੰਡ ਦੇ ਵਿੱਚੋਂ ਉਜਾੜੇ ਜਾਣਗੇ ਲੋਕ, ਜਿਹੜੇ ਖੇਤੀ ਦੇ ਕਿੱਤੇ ਦੇ ਆਧਾਰਿਤ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹ ਕਾਰੀਗਰ ਹੈ, ਉਹਨਾਂ ਦੇ ਸਾਰਿਆਂ ਦਾ ਮੁੜ ਵਸੇਬੇ ਵਾਸਤੇ ਉਹ ਚੰਗੀ ਜੀਵਤਾ ਜਿਉ ਸਕਣ, ਇਹ ਉਹ ਕਾਨੂੰਨ ਬੋਲਦਾ ਵੀ ਉਹਦੇ ਮੁਤਾਬਕ ਹੋਣ। ਇਹਦਾ ਮਤਲਬ ਇਹ ਹੈ ਜਿਹੜੀ ਪੰਜਾਬ ਸਰਕਾਰ ਕਰ ਰਹੀ ਹੈ ਇਹ ਉਹ ਕਾਨੂੰਨ ਨੂੰ ਲੱਦ ਰਹੀ ਹੈ ਜਿਹੜੀ ਕਹਿੰਦੀ ਹੈ ਕਿ ਕਿਸਾਨ ਸਹਿਮਤ ਹੈ। ਅਗਲੀ ਗੱਲ ਇਹ ਹੈ ਕਿ ਜਿਹੜੀ ਇਹ ਜ਼ਮੀਨ ਗ੍ਰਹਿਣ ਕੀਤੀ ਜਾਣੀ ਹੈ, ਜ਼ਮੀਨ ਗ੍ਰਹਿਣ ਉਦੋਂ ਕੀਤੀ ਜਾਂਦੀ ਹੁੰਦੀ ਹੈ ਜਦੋਂ ਕਿਸੇ ਨੂੰ ਲੋੜ ਹੋਵੇ। ਉਹ ਡਰਾਫਟ ਕਹਿੰਦਾ ਹੈ ਵੀ ਜਦੋਂ ਅਤੀ ਲੋੜ ਹੋਵੇ ਉਦੋਂ ਗ੍ਰਹਿਣ ਕਰਨੀ ਚਾਹੀਦੀ ਹੈ। ਹੁਣ ਜਗਤਾਰ ਜੀ ਨੇ ਦੱਸਿਆ ਵੀ ਇੰਨੀ ਜ਼ਮੀਨ ਵਿਹਲੀ ਪਈ ਹੈ, ਇੰਨੀ ਵਪਾਰਕ ਪਈ ਹੈ, ਇੰਨੀ ਬੀਜਣ ਵਾਲੀ ਪਈ ਹੈ। ਜਦੋਂ ਜ਼ਮੀਨ ਵਿਹਲੀ ਪਈ ਹੈ ਫਿਰ ਆਹ ਜ਼ਮੀਨ, ਇਹ ਜ਼ਮੀਨ ਦੇ ਉੱਤੇ ਜਿਹੜੀ ਇਹ ਨੀਤੀ ਹੈ ਇਹ ਲਾਗੂ ਕਰਨ ਦਾ ਮਤਲਬ ਹੈ ਲੋਕਾਂ ਦੀ ਜ਼ਮੀਨ ਧੱਕੇ ਨਾਲ ਖੋਹਣੀ, ਜਬਰੀ ਖੋਹਣੀ। ਇਹ ਉਹੀ ਗੱਲ ਹੈ ਜਿਹੜੇ ਤਿੰਨ ਕਾਨੂੰਨਾਂ ਦੇ ਵਿੱਚ ਆਈ ਸੀ। ਇਸ ਕਰਕੇ ਸੈਂਟਰ ਸਰਕਾਰ ਚੁੱਪ ਹੈ ਕਿਉਂਕਿ ਇਹ ਗੈਰ ਕਾਨੂੰਨੀ ਹੈ। ਗੈਰ ਕਾਨੂੰਨੀ ਤੌਰ ਤੇ ਜਿਹੜੀ ਇਹ ਜ਼ਮੀਨ ਹੈ ਇਹ ਨੀਤੀ ਤਹਿਤ ਲਈ ਜਾ ਰਹੀ ਹੈ। ਅਗਲੀ ਗੱਲ ਜਿਹੜੀ ਇਹ ਸੋਚਣ ਵਾਲੀ ਹੈ ਵੀ ਇਹ ਡਰਾਫਟ ਦੇਣ ਤੋਂ ਪਹਿਲਾਂ ਉੱਥੇ ਸਰਵਾ ਹੋਣਾ ਸੀ, ਉੱਥੇ ਮਰਦਮਸ਼ੁਮਾਰੀ ਹੋਣੀ ਸੀ। ਇਹ ਸਰਕਾਰ ਨੇ ਉਹੋ ਜਿਹਾ ਕੁਝ ਨਹੀਂ ਕੀਤਾ। ਇਹ ਧੱਕੇ ਨਾਲ ਸਾਡੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਨੂੰ ਦੇਣਾ ਚਾਹੁੰਦੇ ਹੈ। ਇਹ ਹੈ ਇਹਦਾ ਮੁੱਖ ਕਾਰਨ।
ਦੇਖੋ, ਪੰਜਾਬ ਦੇ ਵਿੱਚ ਇਸ ਵਕਤ ਕਿਸਾਨਾਂ ਦੇ ਵਿੱਚ ਭਾਰੀ ਰੋਸ ਹੈ ਵੀ ਸਾਡੀਆਂ ਜੱਦੀ ਜ਼ਮੀਨਾਂ ਕਿਸੇ ਪਿੰਡ ਦੇ ਵਿੱਚ ਕੋਈ ਅਧਿਕਾਰੀ ਆ ਕੇ ਲੋਕਾਂ ਦੀ ਰਾਏ ਲੈਤੀ ਹੋਵੇ ਜਾਂ ਕਿਸੇ ਜਥੇਬੰਦੀਆਂ ਨਾਲ ਰਾਏ ਲੈਤੀ ਹੋਵੇ। ਪੰਜਾਬ ਦੇ ਵਿੱਚ
ਉਹ ਝੰਡੇ ਚੱਕਣ ਵਾਸਤੇ ਨਹੀਂ ਹੈ, ਮੋਢੇ ਲਾਉਣ ਵਾਸਤੇ ਨਹੀਂ।
ਇਹ ਪ੍ਰਚਾਰ ਹੋ ਰਿਹਾ ਹੈ, ਸਰਕਾਰ ਹੈ ਜਿਹੜੀ ਇਹ ਕਹਿ ਰਹੀ ਹੈਗੀ ਵੀ ਸਾਨੂੰ ਬਹੁਤ ਲੋਕ ਸਹਿਮਤੀ ਦੇ ਰਹੇ ਨੇ, ਪਰ ਸਾਨੂੰ ਕਿਤੇ ਸਹਿਮਤੀ ਨਹੀਂ ਦਿਖ ਰਹੀ। ਪਿੰਡਾਂ ਦੇ ਵਿੱਚ ਬੋਰਡ ਲੱਗ ਰਹੇ ਨੇ, ਪਿੰਡਾਂ ਦੇ ਵਿੱਚ ਬੈਨਰ ਲੱਗ ਰਹੇ ਨੇ ਬਈ ਅਸੀਂ 1 ਇੰਚ ਵੀ ਜ਼ਮੀਨ ਹੈ ਜਿਹੜੀ ਉਹ ਸਰਕਾਰ ਨੂੰ ਨਹੀਂ ਦੇਣੀ। ਅਸੀਂ ਇਸ ਜ਼ਮੀਨ ਦੇ ਸਿਰ 'ਤੇ ਸਾਡੀ ਰੋਜੀ ਰੋਟੀ ਹੈ। ਸਾਡੇ ਬਹੁਤ ਹੋਰ ਜਿਹੜੇ ਬੇਰੇ ਜ਼ਮੀਨੇ ਨੇ ਉਹ ਵੀ ਇਹ ਜ਼ਮੀਨ 'ਤੇ ਪਲਦੇ ਨੇ। ਇਸ ਕਰਕੇ ਮਤਲਬ ਅਸੀਂ ਵੱਡੀ ਗਿਣਤੀ ਦੇ ਵਿੱਚ ਅੱਜ ਜਿੱਥੇ ਲੁਧਿਆਣੇ ਦੇ ਵਿੱਚ ਦੋ ਥਾਵੇਂ ਮਾਰਚ ਕਰ ਰਹੇ ਹਾਂ, ਉੱਥੇ ਇੱਕ ਮਾਰਚ ਸਾਡਾ ਸੰਗਰੂਰ ਬਲਾਕ ਵੱਲੋਂ ਜਿਹੜਾ ਸੰਗਰੂਰ ਦੇ ਵਿੱਚ ਜੌਲੀਆਂ, ਸੋਹੀਆਂ ਪਿੰਡ ਤੇ ਕਮੋ ਮਾਜਰਾ, ਉਹ ਦੋ ਪਿੰਡਾਂ ਦੀ ਜ਼ਮੀਨ ਆਈ ਹੈ, ਉੱਥੇ ਵੀ ਵੱਡਾ ਮਾਰਚ ਹੋ ਰਿਹਾ। ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ। ਸਰਕਾਰ ਨੂੰ ਹਲ ਵੀ ਕੰਧ 'ਤੇ ਲਿਖਿਆ ਪੜ੍ਹਨਾ ਚਾਹੀਦਾ ਵੀ ਲੋਕਾਂ ਦਾ ਵਿਰੋਧ ਹੈ ਜਿਹੜਾ ਉਹ ਬਹੁਤ ਹੈ। ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਇਹ ਇਹਨਾਂ ਨੂੰ ਹੁਣ ਆਪਦੀ ਇਹ ਗਲਤੀ ਹੈ ਜਿਹੜੀ ਇਹਨੂੰ ਸੁਧਾਰਨੀ ਚਾਹੀਦੀ ਹੈ।
ਅਗਰ ਨਾ ਵਾਪਸ ਆਈ ਫਿਰ ਕੀ ਸਟੈਪ ਲਓਗੇ?
ਨਾ ਵਾਪਸ ਲੈਤੀ ਤਾਂ ਜ਼ਮੀਨਾਂ ਪਿੱਛੇ ਅਸੀਂ ਤਾਂ ਪਾਣੀ ਦੀ ਵਾਰੀ ਪਿੱਛੇ, ਵੱਟ ਵੱਢੀ ਪਿੱਛੇ ਸਿਰੇ ਜਾਂਦੇ ਹਾਂ। ਇੱਥੇ ਅਸੀਂ ਸਿਰ ਲਾਵਾਂਗੇ, ਪਰ ਜ਼ਮੀਨਾਂ ਕਿਸੇ ਵੀ ਹਾਲਤ ਦੇ ਵਿੱਚ ਧੱਕੇ ਨਾਲ ਐਕਵਾਇਰ ਨਹੀਂ ਹੋਣ ਦੇਵਾਂਗੇ। ਇਹ ਸਾਡੀ ਜਥੇਬੰਦੀ ਦਾ ਮੁੱਢ ਤੋਂ ਹੀ ਏਜੰਡਾ ਹੈ ਵੀ ਜ਼ਮੀਨਾਂ ਦੀ ਰਾਖੀ ਕਰਨੀ ਹੈ। ਜ਼ਮੀਨਾਂ ਦੀ ਰਾਖੀ ਕਰਨ ਵਾਸਤੇ ਅੱਜ ਵੱਡੇ ਕਿਹੜੇ ਕਾਫਲੇ ਨੂੰ ਆ ਰਹੇ ਨੇਗੇ। ਇਸ ਲਈ ਅਸੀਂ 1 ਇੰਚ ਵੀ ਜ਼ਮੀਨ ਹੈ ਜਿਹੜੀ ਉਹ ਸਰਕਾਰ ਨੂੰ ਦੇਵਾਂਗੇ, ਸੰਘਰਸ਼ ਕਰਾਂਗੇ, ਵੱਡੇ ਇਕੱਠ ਹੋਣਗੇ, ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ।